ਵਜਾਰ ਰੰਜਿਸ਼ ਏਸੀ ਕੀ ਜਿਹੜੀ ਇਹਦੀ ਮੋਡਲੀ ਪੁੱਛ ਕੇ ਛੇ ਦੋਸ਼ੀ ਦੀ ਇਹ ਕਹਿੰਦਾ ਹੈ ਕਿ ਜਿਹੜੇ ਵਿਕਟਿਮ ਦੀ ਬੀਵੀ ਹੈ ਉਹਦੇ ਨਾਲ ਇਹਦੇ ਸੰਬੰਧ ਸੀ ਅਤੇ ਇਹਨੇ ਵਿਆਹ ਕਰਾ ਲਿਆ ਵਿਕਟਿਮ ਨੇ ਉਸ ਲੇਡੀ ਦੇ ਨਾਲ ਸਤੰਬਰ 2023 ਵਿੱਚ ਨਾਲ ਹੀ ਇਹਦਾ ਇਹ ਵੀ ਕਹਿਣਾ ਹੈ ਕਿ ਉਹਨੂੰ ਉਹਦਾ ਡਾਈਵੋਰਸੀ ਸਟੇਟਸ ਵੀ ਨਹੀਂ ਪਤਾ ਸੀ ਜਿਹਦੇ ਕਾਰਨ ਉਹਦੇ ਵਿੱਚ ਕਾਫੀ ਗੁੱਸਾ ਰੋਸ਼ ਪਰ ਰੱਖਿਆ ਸੀ ਇਸ ਲਈ ਜਦੋਂ ਇਤਲਾ ਮਿਲੀ ਕਿ 29 ਫਰਵਰੀ ਨੂੰ ਜਿਹੜਾ ਵਿਕਟਿਮ ਹੈ ਉਹ ਆਪਣੇ ਸੌਰੇਕਰ ਇਸਲਾਮਾਬਾਦ ਦੀ ਜੂਰਿਸਡਿਕਸ਼ਨ ਵਿੱਚ ਆਇਆ ਹੈ ਤਾਂ ਉਹਨੇ ਘਰ ਦੇ ਬਾਹਰ ਉਹਨੇ ਦੋ ਫਾਇਰ ਕੀਤੇ ਇਹਦੀ ਜਿਹੜੀ ਪਿਸਟਲ ਹੈਗੀ ਹੈ ਇਹ ਇੱਕ ਲਾਇਸੈਂਸੀ ਪਿਸਟਲ ਹੈ 2020 ਦਾ ਲਾਇਸੈਂਸ ਬਣਿਆ ਹੋਇਆ ਹੈ ਇਹਨੂੰ ਵੀ ਰੱਦ ਕਰਾਇਆ ਜਾ ਰਿਹਾ ਹੈ ਇਹ ਪਿੱਛੋਂ ਦੀ ਗੱਡੀਆਂ ਦਾ ਸੇਲ ਪਰਚੇਸ ਦਾ ਕੰਮ ਕਰਦਾ ਹੈ ਮਾਡਲ ਕੋਡ ਆਫ ਕੰਡਕਟ ਦੇ ਚੱਲਦੇ ਆ ਕਮਿਸ਼ਨਰੀ ਅਟਮਰਿਤਸਰ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰਾਂ ਅਤੇ ਟਰਬਲ ਮੇਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਜਾਰੀ ਹੈ ਉਦੇ ਵਿੱਚ ਸੈਂਟਰਲ ਸਬਡਿਵੀਜ਼ਨ थाना اسلام آباد ਦੀ ਪੁਲਿਸ ਪਾਰਟੀਆਂ ਨੂੰ ਕਾਫੀ ਸਕਸੈਸ ਹਾਸਲ ਹੋਈ ਹੈ ਇਹਨਾਂ ਨੇ ਦੋ ਹੀਨਸ ਆਫੈਂਸਸ ਨੂੰ ਸਕਸੈਸਫੁਲੀ ਟ੍ਰੇਸ ਕੀਤਾ ਹੈ ਪਹਿਲਾ ਹੈ ਐਫ ਆਈ ਆਰ ਨੰਬਰ 31 ਡੇਟਿਡ 29th ਆਫ ਫੈਬਰੂਰੀ ਅੰਡਰ ਸੈਕਸ਼ਨ 307 ਆਫ armz ਐਕਟ ਇਹਦੇ ਵਿੱਚ ਜਿਹੜੇ ਕੰਪਲੇਨੈਂਟ ਸੀ ਵਿਕਟਿਮ ਗਗਨਪ੍ਰੀ ਇਹ ਤਰਨਤਾਰਨ ਦੇ ਰਹਿਣਾ ਲਈ ਹੈ ਜਿਹੜਾ ਦੋਸ਼ੀ ਹੈ ਇਹਦੇ ਅੰਦਰ ਨਵਪ੍ਰੀਤ 엘ያስ ਲਵ ਜਿਹੜਾ ਕਿ ਕੋਟ ਖਾਲਸਾ ਦਾ ਰਹਿਣ ਵਾਲਾ ਹੈ 32 ਸਾਲਾਂ ਦਾ ਇਹਨੂੰ ਅਸੀਂ ਸਕਸੈਸਫੁਲੀ ਅਰੈਸਟ ਕੀਤਾ ਹੈ ਅਲੋਂਗ ਵਿਦ ਜਿਹੜੀ ਵਾਰਦਾਤ ਵਿੱਚ ਮੋਟਰਸਾਈਕਲ ਅਤੇ 0.32 ਬੋਰ ਦੀ ਪਿਸਟਲ ਯੂਜ਼ ਹੋਈ ਸੀ ਉਹ ਵੀ ਅਸੀਂ ਰਿਕਵਰ ਕਰ ਲਈ ਹੈ ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜੀ ਇਹਦੀ ਮੁੱਢਲੀ ਪੁੱਛਗਿਛ ਹੈ ਦੋਸ਼ੀ ਦੀ ਇਹ ਕਹਿੰਦਾ ਹੈ ਕਿ ਜਿਹੜੇ ਵਿਕਟਿਮ ਦੀ ਬੀਵੀ ਹੈ ਉਹਦੇ ਨਾਲ ਇਹਦੇ ਸੰਬੰਧ ਸੀ ਅਤੇ ਇਹਨੇ ਵਿਆਹ ਕਰਾ ਲਿਆ ਵਿਕਟਿਮ ਨੇ ਉਸ ਲੇਡੀ ਦੇ ਨਾਲ ਸਤੰਬਰ 2023 ਵਿੱਚ ਨਾਲ ਹੀ ਇਹਦਾ ਇਹ ਵੀ ਕਹਿਣਾ ਹੈ ਕਿ ਨੂੰ ਉਹਦਾ ਡਾਈਵੋਰਸੀ ਸਟੇਟਸ ਵੀ ਨਹੀਂ ਪਤਾ ਸੀ ਜਿਹਦੇ ਕਾਰਨ ਉਹਦੇ ਵਿੱਚ ਕਾਫੀ ਗੁੱਸਾ ਰੋਸ਼ ਪਰ ਰੱਖਿਆ ਸੀ ਇਸ ਲਈ ਜਦ ਨੂੰ ਇਤਲਾ ਮਿਲੀ ਕਿ 29 ਫਰਵਰੀ ਨੂੰ ਜਿਹੜਾ ਵਿਕਟਿਮ ਹੈ ਉਹ ਆਪਣੇ ਸੋਰੇਕਰ اسلامਾਬਾਦ ਦੀ ਜੂਰਿਸਡਿਕਸ਼ਨ ਵਿੱਚ ਆਇਆ ਹੈ ਤਾਂ ਉਹਨੇ ਘਰ ਦੇ ਬਾਹਰ ਉਹਨੇ ਦੋ ਫਾਇਰ ਕੀਤੇ ਇਹਦੀ ਜਿਹੜੀ ਪਿਸਟਲ ਹੈਗੀ ਹੈ ਇਹ ਇੱਕ ਲਾਇਸੈਂਸੀ ਪਿਸਟਲ ਹੈ 2020 ਦਾ ਲਾਇਸੈਂਸ ਬਣਿਆ ਹੋਇਆ ਹੈ ਇਹ ਨੂੰ ਵੀ ਰੱਦ ਕਰਾਇਆ ਜਾ ਰਿਹਾ ਹੈ ਇਹ ਪਿਛਿਓਂ ਦੀ ਗੱਡੀਆਂ ਦਾ ਸੇਲ ਪਰਚੇਸ ਦਾ ਕੰਮ ਕਰਦਾ ਹੈ ਮੈਮ ਕੁੜੀ ਦਾ ਕਿੰਨਾ ਕਿਤੇ ਕੁੜੀ ਦਾ ਕੀ ਰੋਲ ਹੈਗਾ ਸੀ ਜਿਹੜੀ ਹੈਗੀ ਸੀ ਦੇਖੋ ਅਸੀਂ ਇਹਨੂੰ ਹੁਣੇ ਅਰੈਸਟ ਕੀਤਾ ਹੈ ਇਹਦੀ ਰਿਮਾਂਡ ਸੀ ਕੀਤੀ ਜਾਵੇਗੀ ਅਜੇ ਜਿਹੜੀ ਮੋੜਲੀ ਪੁੱਛਕਿਚ ਹੈ ਉਹਦੇ ਵਿੱਚ ਸਿਰਫ ਦੋਸ਼ੀ ਦਾ ਵਰਜਨ ਆਇਆ ਹੈ ਬਾਕੀ ਇਹਦੀ ਡੂੰਘਾਈ ਵਿੱਚ ਜਾਂਚ ਕੀਤੀ ਜਾਵੇਗੀ ਜੀ ਜੀ ਬਿਲਕੁਲ ਨੀ ਪਰ ਇਹਨੂੰ ਇਹਨੂੰ ਪਤਾ ਸੀ ਕਿ ਲੜਕੀ ਜਿਹੜੀ ਹੈ ਮੈਰਿਟਲ ਇਹ ਤਲਾਕ ਨਹੀਂ ਦਿੱਤਾ ਉਹ ਬਿਲਕੁਲ ਬਿਲਕੁਲ ਜੀ ਇਹਦੀ ਵੀ ਆਪਣੀ ਵੀ ਸ਼ਾਦੀ ਹੋਈ ਹੋਈ ਹੈ ਇਹਦੀ ਜਿਹੜੀ ਵਾਈਫ ਤੇ 4 ਸਾਲਾਂ ਦਾ ਬੱਚਾ ਹੈ ਇਹ ਸਿੰਗਾਪੁਰ ਬੇਸਡ ਹੈਗੇ ਨੇ ਇਹ ਰਹਿ ਰਹੇ ਸਿੰਗਾਪੁਰ ਦਾ ਰਹੇ ਨੇ ਨਹੀਂ ਜੀ ਇਹਦੀ ਵਾਈਫ ਤੇ ਬੱਚਾ ਉੱਥੇ ਰਹਦੇ ਨੇ ਤੇ ਇਹਦਾ ਉਹਦੋਂ ਐਕਸਟਰਾ ਮੈਰਿਟਲ ਅਫੇਅਰ ਸੀ ਜੀ ਇਹਦੇ ਕਹਿਣ ਦੇ ਮੁਤਾਬਕ ਇਹਦਾ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ ਇਹਦੀ ਵੀ ਸ਼ਾਦੀ ਹੋਈ ਹੋਈ ਹੈ ਤੇ ਉਹਦੀ ਵੀ ਸ਼ਾਦੀ ਹੋਈ ਹੈ ਤੇ ਕੋਈ ਮੈਂ ਦੱਸਿਆ ਕਿ ਆ ਕਿ ਫੋਨ ਦੇ ਉੱਤੇ ਤਾਂ ਮੈਨੇ ਹੁੰਦਾ ਸੀ ਉਸ ਲੜਕੀ ਨਾਲ ਜਾਂ ਨਹੀਂ ਹੁੰਦਾ ਸੀ ਜਿਹੜੀ ਲੜਕੀ ਨਾਲ ਵੀ ਤਲਵਾ ਦੇ ਕੋ ਕੰਪਲੇਨੈਂਟ ਦਾ ਇਹ ਕਹਿਣਾ ਹੈਗਾ ਕਿ ਇਹ ਉਹਦਾ ਕਾਫੀ ਪਿੱਛਾ ਕਰਦਾ ਰਿਹਾ ਵਿਆਹ ਤੋਂ ਬਾਅਦ ਵੀ ਇਹ ਤਾਂ ਉਹਦੇ ਨਾਲ ਫੇਰ ਸੀਗਾ ਇਹ ਅਕਿਊਜ਼ ਦਾ ਕਹਿਣਾ ਹੈ ਬਾਕੀ ਅਸੀਂ ਇਹਦੀ ਡੂੰਘਾਈ ਵਿੱਚ ਜਾਂਚ ਕਰਾਂਗੇ ਰਿਮਾਂਡ ਸੀ ਕਰਕੇ ওয়ান সাইਡ ਹੈ ਦੋਨੋਂ সাইਡ ਦਾ ਇਹ ਅਜੇ ਸਿਫ ਜੀ ਅਕਿਊਜ਼ ਦੀ ਪ੍ਰੀਲਿਮੀਨਰੀ ਇੰਟਰੋਗੇਸ਼ਨ ਹੋਈ ਹੈ ਉਹਦੇ ਵਿੱਚ ਅਕਿਊਜ਼ ਦੇ ਵੱਲੋਂ ਇਹ ਵਜਾ ਰੰਜਿਸ਼ ਦੱਸੀ ਗਈ ਹੈ ਮਤਲਬ ਪਹਿਲੇ ਵੀ ਕੋਈ ਮੁਕਦਮਾ ਦਰਜ ਹੈ ਜੀ ਨਹੀਂ ਇਹ ਪਹਿਲਾ ਹੀ ਮੁਕੱਦਮਾ ਜਿਹੜਾ ਦੂਜਾ ਕੇਸ ਹੈਗਾ ਇਹ ਹੈਗਾ ਐਫ ਆਈ ਆਰ ਨੰਬਰ